ਮੈਂ ਬਲਵਿੰਦਰ ਸਿੰਘ ਜੱਸੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਲੁਧਿਆਣਾ।
ਜੀ, ਅੱਜ ਤੁਸੀਂ ਭਾਰਤ ਨਗਰ ਧਰਨਾ ਦਿੱਤਾ ਗਿਆ, ਸ਼ਾਂਤੀਪੂਰਵਕ, ਕਾਸ ਲਈ ਦਿੱਤਾ ਗਿਆ?
ਦੇਸ਼ ਦੇ ਰਾਸ਼ਟਰੀ ਪ੍ਰਧਾਨ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਔਰ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਪ੍ਰੇਮਪੁਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਹੇਠ ਅੱਜ ਪੂਰੇ ਸੂਬੇ ਦੇ ਅੰਦਰ ਡਿਪਟੀ ਕਮਿਸ਼ਨਰ ਰਾਹੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਮੰਗ ਪੱਤਰ ਭੇਜੇ ਜਾਣਗੇ, ਕਿਉਂਕਿ ਪਿਛਲੇ ਦਿਨੀਂ ਕੇਂਦਰ ਸਰਕਾਰ ਵੱਲੋਂ ਜੋ ਨਰੇਗਾ ਨੂੰ ਲੈ ਕੇ ਉਹਨਾਂ ਨੇ ਇੱਕ ਤਾਂ ਨਾਮ ਚੇਂਜ ਕੀਤਾ ਔਰ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਬਿੱਲ ਆ, ਉਹ ਮਜ਼ਦੂਰਾਂ ਨੂੰ ਮਾਰਨ ਵਾਲੇ ਬਿੱਲ ਜਿਹੜੇ ਪਾਸ ਕੀਤੇ ਆ, ਉਸ ਵਿਰੋਧ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਅਸੀਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਭਾਰਤ ਨਗਰ ਚੌਂਕ ਦੇ ਵਿੱਚ ਬਹੁਜਨ ਸਮਾਜ ਪਾਰਟੀ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਆ, ਉਹ ਇਕੱਠੀ ਹੋਈ ਆ, ਕਿਉਂਕਿ ਕੇਂਦਰ ਸਰਕਾਰ ਵੱਲੋਂ ਪਹਿਲੇ 100% ਜਿਹੜਾ ਹੈਗਾ ਉਹ ਰੋਜ਼ਗਾਰ ਜਿਹੜਾ ਉਹਦਾ ਭੱਤਾ ਜਿਹੜਾ ਸੀਗਾ ਉਹ 100% ਦਿੱਤਾ ਜਾਂਦਾ ਸੀ ਔਰ 100% ਦੇ ਵਿੱਚੋਂ ਹੁਣ ਘਟਾ ਕੇ 40% ਜੋ ਕੇਂਦਰ ਸਰਕਾਰ ਆ ਉਹ ਦੇਗੀ, 60% ਔਰ 40% ਜੋ ਹੈਗਾ ਉਹ ਸੂਬਾ ਸਰਕਾਰ ਦੇਗੀ। ਤੋ ਸੂਬਾ ਸਰਕਾਰ ਦੇ ਇੰਨੇ ਮਾੜੇ ਹਾਲਾਤ ਨੇ ਜਿਹੜੇ ਕਿ 400 ਕਰੋੜ ਤੋਂ ਜ਼ਿਆਦਾ ਅੱਜ ਪੰਜਾਬ ਜਿਹੜਾ ਉਹ ਕਰਜ਼ੇ ਹੇਠ ਦੱਬਿਆ ਹੋਇਆ ਤੇ 400 ਕਰੋੜ ਰੁਪਈਆ ਜਿਹੜਾ ਕਰਜ਼ੇ ਹੇਠ ਪੰਜਾਬ ਦੱਬਿਆ ਹੋਇਆ, ਉਹ ਕਿਸ ਤਰ੍ਹਾਂ ਰੋਜ਼ਗਾਰ ਦੇਣ ਵਾਲੇ ਜਿਹੜੇ ਲੋਕ ਨੇ, ਲੇਬਰ ਜੌਬ ਕਰਨ ਵਾਲੇ ਨਰੇਗਾ ਦੇ ਲੋਕ ਨੇ, ਉਹਨਾਂ ਦੀ ਕਿਵੇਂ ਭਰਪਾਈ ਕਰੇਗੀ? ਦੂਸਰੀ ਗੱਲ, 33% ਜਿਹੜਾ ਸੀਗਾ ਔਰਤਾਂ ਦਾ ਰਾਖਵਾਂਕਰਨ ਸੀ ਇਹਦੇ ਅੰਦਰ, ਉਹ ਵੀ ਖਤਮ ਕਰ ਦਿੱਤਾ ਗਿਆ ਔਰ ਜਿਹੜਾ ਭੱਤਾ ਸੀ, ਬੇਰੋਜ਼ਗਾਰੀ ਭੱਤਾ ਸੀਗਾ, ਉਹ ਵੀ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ। ਤੋ ਇਸ ਰੋਸ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਸਾਰੇ ਪੰਜਾਬ ਦੇ ਅੰਦਰ ਰੋਸ ਮੁਜ਼ਾਹਰਾ ਧਰਨਾ ਜਿਹੜਾ ਦਿੱਤਾ ਜਾ ਰਿਹਾ ਤੇ ਸਾਡੀ ਕੇਂਦਰ ਸਰਕਾਰ ਨੂੰ ਅਸੀਂ ਮੰਗ ਕਰਦੇ ਆ ਕਿ ਜਿੱਥੇ ਪੰਜਾਬ ਦੇ ਵਿੱਚ ਇਹ ਜਿਹੜੇ ਨਰੇਗਾ ਸਾਡੇ ਵਰਕਰ ਨੇ, 346 ਰੁਪਏ ਜਿਨ੍ਹਾਂ ਦੀ ਦਿਹਾੜੀ ਆ, ਉਹ 700 ਰੁਪਏ ਦਿਹਾੜੀ ਜਿਹੜੀ ਹੋਣੀ ਚਾਹੀਦੀ ਆ ਔਰ 8 ਘੰਟੇ ਜਿਹੜਾ ਹੈਗਾ ਇਹਨਾਂ ਦਾ ਟਾਈਮ ਜਿਹੜਾ ਡਿਊਟੀ ਦਾ ਹੋਣਾ ਚਾਹੀਦਾ ਲੇਬਰ ਜੌਬ ਕਰਨ ਵਾਲਿਆਂ ਦਾ, ਜਦ ਕਿ 12-12 ਘੰਟੇ ਜਿਹੜਾ ਉਹਨਾਂ ਤੋਂ ਕੰਮ ਲਿਆ ਜਾਂਦਾ ਹੈਗਾ। ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਸੂਬਾ ਸਰਕਾਰ ਪਹਿਲਾਂ ਹੀ 400 ਕਰੋੜ ਦੀ ਜਿਹੜੀ ਕਰਜ਼ਾਈ ਆ ਉਹ ਰੋਜ਼ਗਾਰ ਨਹੀਂ ਦੇ ਸਕਦੀ ਤੇ ਲੇਬਰ ਜਿਹੜੀ ਹੈਗੀ ਆ ਉਹਨਾਂ ਨੂੰ 8 ਘੰਟੇ ਤੋਂ ਵੱਧ ਜਿਹੜਾ ਕੰਮ ਨਾ ਕਰਾਇਆ ਜਾਵੇ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਮੰਗ ਕਰਦੀ ਆ। ਤੇ 100 ਦਿਨ ਦੀ ਬਜਾਏ ਕੇਂਦਰ ਸਰਕਾਰ ਨੇ 125 ਦਿਨ ਦਾ ਜਿਹੜਾ ਆ ਉਹ ਸਮਾਂ ਦਿੱਤਾ ਗਿਆ, ਜਦ ਕਿ ਬਹੁਜਨ ਸਮਾਜ ਪਾਰਟੀ ਇਹ ਗੱਲ ਕਹਿੰਦੀ ਆ ਕਿ 300 ਦਿਨ ਜਿਹੜੇ ਹੈਗੇ ਆ ਕੇਂਦਰ ਸਰਕਾਰ ਇਹ ਰੋਜ਼ਗਾਰ ਜਿਹੜਾ ਹੈਗਾ ਨਰੇਗਾ ਵਾਲਿਆਂ ਨੂੰ ਦਿੱਤਾ ਜਾਵੇ। 2005 ਦੇ ਵਿੱਚ ਨਰੇਗਾ ਜਦੋਂ ਸ਼ੁਰੂ ਕੀਤੀ ਗਈ ਸੀ, 2009 ਦੇ ਵਿੱਚ ਉਹਦਾ ਨਾਮ ਬਦਲ ਕੇ ਜਿਹੜਾ ਸੀਗਾ ਉਹ ਮਨਰੇਗਾ ਰੱਖ ਦਿੱਤਾ ਗਿਆ। ਹੁਣ ਜਿਹੜਾ ਹੈਗਾ VB-G Ram ਜੀ ਦੇ ਨਾਮ ਤੇ ਚੇਂਜ ਕਰ ਦਿੱਤਾ ਗਿਆ। ਸਾਨੂੰ ਨਾਮ ਦਾ ਕੋਈ ਮਤਲਬ ਨਹੀਂ ਹੈ, ਨਾਮ ਜਿਹਨੂੰ ਚੇਂਜ ਕੀਤਾ, ਜਿਨ੍ਹਾਂ ਨੂੰ ਉਹਨਾਂ ਮੁਬਾਰਕ ਹੈ, ਲੇਕਿਨ ਸਾਨੂੰ ਦੁੱਖ ਦੀ ਗੱਲ ਔਰ ਬਹੁਜਨ ਸਮਾਜ ਪਾਰਟੀ ਵਿਰੋਧ ਇਸ ਗੱਲ ਨਾਲ ਕਰਦੀ ਹੈ ਕਿ ਜਿਹੜੀਆਂ ਇਹਨਾਂ ਮਨਰੇਗਾ ਦੇ ਮਜ਼ਦੂਰਾਂ ਨੂੰ ਮਾਰਨ ਵਾਲੀਆਂ ਨੀਤੀਆਂ ਜਿਹੜੀਆਂ ਬਣਾਈਆਂ ਗਈਆਂ, ਉਹਨਾਂ ਦੀ ਬਹੁਜਨ ਸਮਾਜ ਪਾਰਟੀ ਘੋਰ ਨਿੰਦਾ ਕਰਦੀ ਆ ਔਰ ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ, ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਅਸੀਂ ਦੇ ਰਹੇ ਹਾਂ ਜੀ।
ਤੁਹਾਡੇ ਵੱਲੋਂ ਹਰੇਕ ਜਿਹੜਾ ਕੋਈ ਸਮਰਥਨ ਦਿੱਤਾ ਜਾਂਦਾ ਜਿਹੜੇ ਪੀੜਤ ਹੁੰਦੇ ਆ, ਤੇ ਇਦਾਂ ਹੀ ਇਹਨਾਂ ਦੇ ਨਾਲ ਖੜਾ ਰਿਹਾ ਰਹੇਗਾ?
ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਮਜ਼ਦੂਰ ਵਰਗ ਦੇ ਲੋਕ ਔਰ ਛੋਟੇ ਵਪਾਰੀਆਂ ਨਾਲ, ਵਿਦਿਆਰਥੀਆਂ ਨਾਲ ਔਰ ਔਰਤਾਂ ਦੇ ਸਨਮਾਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਹੀ ਇਕੱਲੀ ਦੇਸ਼ ਦੇ ਅੰਦਰ ਇੱਕੋ ਇੱਕ ਪਾਰਟੀ ਹੈ ਜਿਹੜੀ ਖੜਦੀ ਆ, ਹੋਰ ਕੋਈ ਐਸੀ ਪਾਰਟੀ ਨਹੀਂ, ਕਿਉਂਕਿ ਸੰਵਿਧਾਨ ਦੇ ਮੁਤਾਬਕ ਇੱਕੋ ਹੀ ਇੱਕ ਪਾਰਟੀ ਆ ਜਿਹੜੀ ਦੇਸ਼ ਦੇ ਅੰਦਰ ਕੰਮ ਕਰ ਰਹੀ ਹੈ, ਬਹੁਜਨ ਸਮਾਜ ਪਾਰਟੀ ਆ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ ਸਾਰੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦਾ ਬੇੜਾ ਗਰਕ ਨਸ਼ਿਆਂ ਨੇ ਕਰਤਾ। ਦੇਸ਼ ਜਿਹੜਾ ਹੈਗਾ ਅੱਜ ਬੇਰੋਜ਼ਗਾਰ ਹੋਇਆ। ਨੌਜਵਾਨ ਅੱਜ ਪੜ੍ਹ ਲਿਖ ਕੇ 40-40, 50-50 ਲੱਖ ਰੁਪਏ ਲਾ ਕੇ ਵਿਦੇਸ਼ਾਂ ਨੂੰ ਤੁਰੇ ਹੋਏ ਆ ਔਰ ਜਿਹੜਾ ਭਾਰਤ ਸਰਕਾਰ ਜਿਹੜੀ ਹੈਗੀ ਆ, ਕੇਂਦਰ ਸਰਕਾਰ, ਭਾਰਤੀ ਜਨਤਾ ਪਾਰਟੀ, ਇਹਨੇ ਦੇਸ਼ ਦੇ ਅੰਦਰ ਰੋਜ਼ਗਾਰ ਖਤਮ ਕਰਤਾ, ਨਸ਼ਿਆਂ ਦਾ ਦਰਿਆ ਬਹਾਤਾ। ਪੰਜਾਬ ਦਾ 2 ਲੱਖ ਤੋਂ ਵੱਧ ਨੌਜਵਾਨ ਜਿਹੜਾ ਨਸ਼ਿਆਂ ਦੇ ਵਿੱਚ ਡੁੱਬ ਕੇ ਉਹ ਬਲੀ ਚੜ੍ਹ ਚੁੱਕਿਆ, ਮਾਵਾਂ ਦੀਆਂ ਗੋਦਾਂ ਖਾਲੀ ਹੋ ਚੁੱਕੀਆਂ, ਭੈਣਾਂ ਵਿਧਵਾਵਾਂ ਹੋ ਚੁੱਕੀਆਂ। ਤੋ ਇਸ ਕਰਕੇ ਅਸੀਂ ਸਮੂਹ ਲੋਕਾਈ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਆ, ਇਹ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਔਰ ਸਾਡੀ ਸਟੇਟ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਚਲਾਈ ਗਈ ਸੀ ਤੇ ਅਸੀਂ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ ਵੀ ਆਓ ਤੁਸੀਂ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣ ਕੇ ਆਓ, ਆਪਾਂ ਪੰਜਾਬੀਆਂ ਨੂੰ ਸੰਭਾਲੀਏ, ਪੰਜਾਬ ਨੂੰ ਸੰਭਾਲੀਏ। ਧੰਨਵਾਦ।
ਜੀ, ਪਹਿਲਾਂ ਸ਼ੁਰੂ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਵਿੱਚ ਪੂਰੇ ਪੰਜਾਬ ਦੇ ਅੰਦਰ ਜਿਹੜਾ ਮਨਰੇਗਾ ਕਾਮਿਆਂ ਦੇ ਹੱਕ ਦੇ ਵਿੱਚ, ਉਸੇ ਦੀ ਤਰ੍ਹਾਂ ਲੁਧਿਆਣਾ ਜ਼ਿਲ੍ਹਾ ਭਾਰਤ ਨਗਰ ਚੌਂਕ ਵਿੱਚ ਵੀ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸਾਰੀ ਲੀਡਰਸ਼ਿਪ ਧਰਨਾ ਲਾ ਕੇ ਬੈਠੀ ਆ ਵੀ ਮਜ਼ਦੂਰ ਔਰ ਕਿਰਤੀ ਕਾਮੇ ਨੂੰ ਕਾਮੇ ਦਾ ਹੱਕ ਸਰਕਾਰ ਨਾ ਖੋਹਵੇ। ਸੰਵਿਧਾਨ ਮੁਤਾਬਕ ਹੱਕ ਬਣਦਾ 8 ਘੰਟੇ ਦੀ ਦਿਹਾੜੀ ਹੁੰਦੀ ਆ, ਸਰਕਾਰ 12 ਘੰਟੇ ਕਰਨ ਜਾ ਰਹੀ ਆ। ਮਨਰੇਗਾ ਦਾ ਜਿਹੜਾ 100 ਦਿਨ ਦਾ ਰੁਜ਼ਗਾਰ ਇਹਨਾਂ ਨੇ ਕਿਹਾ ਸੀ, ਬਹੁਜਨ ਸਮਾਜ ਪਾਰਟੀ ਚਾਹੁੰਦੀ ਆ ਵੀ 300 ਦਿਨ ਦਾ ਰੁਜ਼ਗਾਰ ਮਿਲੇ, ਘੱਟ ਤੋਂ ਘੱਟ 700 ਰੁਪਇਆ ਹਰੇਕ ਮਨਰੇਗਾ ਵਰਕਰ ਨੂੰ ਦਿਹਾੜੀ ਮਿਲੇ। ਸੈਂਟਰ ਦੀ ਸਰਕਾਰ ਕਹਿੰਦੀ ਆ ਵੀ ਅਸੀਂ 40% ਪੰਜਾਬ ਸਰਕਾਰ ਪਾਵੇ ਤਾਂ 60% ਜਿਹੜਾ ਸੈਂਟਰ ਸਰਕਾਰ ਪਾਵੇ। ਜਦੋਂ ਸਰਕਾਰ ਨੇ ਕਿਸੇ ਮਹਿਕਮੇ ਨੂੰ ਜਾਂ ਕਿਸੇ ਵੀ ਬਿੱਲ ਨੂੰ ਪਾਸ ਕਰਕੇ ਮਗਰੋਂ ਰੱਦੀ ਦੀ ਟੋਕਰੀ 'ਚ ਸਿੱਟਣਾ ਹੁੰਦਾ ਤੇ ਉਹ ਫਿਰ ਉਹਨੂੰ ਸ਼ੇਅਰਾਂ 'ਚ ਵੰਡਦੇ ਆ ਵੀ 60% ਉਹ ਪਾਵੇ, 40% ਉਹ ਪਾਵੇ, ਨਾ ਸੈਂਟਰ ਪਾਵੇ 60%, ਨਾ ਪੰਜਾਬ ਪਾਵੇ 40%। ਕਿਉਂ? ਦੋਨੋਂ ਹੀ ਸਰਕਾਰਾਂ ਡੁੱਬ ਚੁੱਕੀਆਂ ਆ, ਦੋਨੋਂ ਹੀ ਸਰਕਾਰਾਂ ਅੱਜ ਫੇਲ ਹੋ ਚੁੱਕੀਆਂ। ਪੰਜਾਬ ਦੇ ਅੰਦਰ ਜਿੱਥੇ ਕਿਰਤੀ ਪਰੇਸ਼ਾਨ ਆ, ਮਜ਼ਦੂਰ ਪਰੇਸ਼ਾਨ ਆ, ਉੱਥੇ ਬਿਜ਼ਨਸਮੈਨ ਵੀ ਪਰੇਸ਼ਾਨ ਆ, ਉੱਥੇ ਮੁਲਾਜ਼ਮ ਜਿਹੜਾ ਉਹ ਵੀ ਪਰੇਸ਼ਾਨ ਆ। ਇਸ ਦੇਸ਼ ਦੇ ਅੰਦਰ ਹਾਲਾਤ ਜਿਹੜੇ ਦੇਸ਼ ਦੇ ਮਾੜੇ ਆ। ਅਸੀਂ ਅੱਜ ਬੇਨਤੀ ਕਰਦੇ ਹਾਂ ਪੂਰੇ ਦੇਸ਼ ਦੇ ਔਰ ਪੰਜਾਬ ਦੇ ਲੋਕਾਂ ਨੂੰ ਵੀ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਾ ਕੇ ਇੱਥੇ ਦੇ ਬੇਰੁਜ਼ਗਾਰੀ ਦਾ ਪ੍ਰਬੰਧ ਕਰਨਾ, ਪੜ੍ਹਾਈ ਦਾ ਔਰ ਦਵਾਈ ਦਾ ਪ੍ਰਬੰਧ ਕਰਨਾ। ਉਸ ਤੋਂ ਬਾਅਦ 29 ਦੇ ਵਿੱਚ ਬਹੁਜਨ ਸਮਾਜ ਪਾਰਟੀ ਸੈਂਟਰ ਦੇ ਵਿੱਚ ਸਰਕਾਰ ਬਣਾ ਕੇ ਇਸ ਦੇਸ਼ ਦੇ ਅੰਦਰ ਜਿੰਨੇ ਮਹਿਕਮੇ ਦੇਸ਼ ਦੇ ਪ੍ਰਾਈਵੇਟ ਕੀਤੇ ਆ, ਅਸੀਂ ਉਹਨਾਂ ਨੂੰ ਨਿੱਜੀਕਰਨ ਤੋਂ ਮੁਕਤੀ ਦਵਾ ਕੇ ਅਸੀਂ ਜਿਹੜੇ ਸਰਕਾਰੀ ਕਰਕੇ ਸਰਕਾਰੀ ਵਿਭਾਗ ਬਣਾ ਕੇ ਇਸ ਦੇਸ਼ ਦੇ ਲੋਕਾਂ ਨੂੰ ਅਸੀਂ ਨੌਕਰੀ ਦਵਾਂਗੇ, ਰੁਜ਼ਗਾਰ ਦਵਾਂਗੇ। ਕਿਸੇ ਨੂੰ ਵੀ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਪਵੇਗੀ, ਕਿਸੇ ਨੂੰ ਵੀ ਭੁੱਖ ਨਾਲ ਮਰਨ ਦੀ, ਆਤਮ ਹੱਤਿਆ ਕਰਨ ਦੀ ਲੋੜ ਨਹੀਂ ਪਵੇਗੀ। ਅੱਜ ਇਸ ਦੇਸ਼ ਦੇ ਅੰਦਰ ਜੇ BLO ਮਰ ਰਹੇ ਆ ਤਾਂ ਸਰਕਾਰ ਦੀ ਕਮੀ ਦੇ ਕਾਰਨ ਮਰ ਰਹੇ ਆ। BLO ਡੰਡੇ ਨਾਲ ਆਪਣੇ ਢੰਗ ਨਾਲ BLOਆਂ ਕੋਲੋਂ ਵੋਟਾਂ ਕਟਾਉਂਦੇ ਆ। ਉਹ ਫਿਰ ਨਹੀਂ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਖੁਦਕਸ਼ੀਆਂ ਕਰਨੀਆਂ ਪੈਂਦੀਆਂ। ਇਸ ਦੇਸ਼ ਦੀ ਸਰਕਾਰ ਸੰਵਿਧਾਨ ਨਾਲ ਚੱਲਦੀ ਹੁੰਦੀ, ਅੱਜ ਕਿਸੇ ਨੂੰ ਵੀ ਮਰਨ ਦੀ, ਆਤਮ ਹੱਤਿਆ ਕਰਨ ਦੀ ਲੋੜ ਨਾ ਪੈਂਦੀ। ਜੇ ਪੰਜਾਬ ਦੇ ਅੰਦਰ ਗੈਂਗਸਟਰਵਾਦ ਆ, ਇਹ ਵੀ ਸਰਕਾਰ ਦੀ ਦੇਣ ਆ। ਜੇ ਨਸ਼ੇ ਆ, ਉਹ ਵੀ ਸਰਕਾਰ ਦੀ ਦੇਣ ਆ। ਜੇ ਸਕੂਲਾਂ ਦੇ ਅੰਦਰ ਬੱਚਿਆਂ ਦੇ ਸਰਟੀਫਿਕੇਟ, ਡਿਗਰੀਆਂ ਨਹੀਂ ਮਿਲ ਰਹੀਆਂ, ਉਹ ਵੀ ਸਰਕਾਰ ਦੇ ਕਾਰਨ ਆ। ਅੱਜ ਸਕਾਲਰਸ਼ਿਪ, ਵਜ਼ੀਫੇ ਬੰਦ ਆ, ਸ਼ਗਨ ਸਕੀਮਾਂ ਬੰਦ ਆ, ਆਂਗਣਵਾੜੀ ਜਾਂ ਆਸ਼ਾ ਵਰਕਰਾਂ ਦਾ ਕਿਸੇ ਢੰਗ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ।
ਅੱਜ ਇਹ ਭਾਰਤ ਨਗਰ ਚੌਂਕ 'ਚ ਪ੍ਰੋਟੈਸਟ ਕਰਿਆ ਜਾ ਰਿਹਾ, ਭਾਰਤ ਨਗਰ ਚੌਂਕ 'ਚ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਅੱਜ ਭਾਰਤ ਨਗਰ ਚੌਂਕ ਜਿਹੜਾ ਅਸੀਂ ਇਹ ਕਰ ਰਹੇ ਹਾਂ ਧਰਨਾ ਮੁਜ਼ਾਹਰਾ, ਇਸੀ ਢੰਗ ਨਾਲ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ। ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਕੇ ਦੇਸ਼ ਦੇ ਰਾਸ਼ਟਰਪਤੀ ਨੂੰ ਅਸੀਂ ਇਹ ਦੱਸਣ ਜਾ ਰਹੇ ਹਾਂ ਵੀ ਰਾਸ਼ਟਰਪਤੀ ਸਾਹਿਬ, ਤੁਹਾਡੇ ਥੱਲੇ ਇਹ ਜਿਹੜੀ ਮਨੂਆਂ ਦੀ ਸਰਕਾਰ ਆ, ਉਹ ਸੰਵਿਧਾਨ ਨਾਲ ਨਹੀਂ ਚੱਲਦੀ, ਉਹ ਮਨੂ ਸਮ੍ਰਿਤੀ ਨਾਲ ਚੱਲਦੀ ਆ। ਇਸ ਕਰਕੇ ਇਸ ਦੇਸ਼ ਦੇ ਹਰ ਇੱਕ ਨਾਗਰਿਕ ਦਾ ਪ੍ਰਬੰਧ ਕਰੇ ਸਰਕਾਰ, ਰੋਜੀ ਔਰ ਰੋਟੀ ਔਰ ਮਕਾਨ ਦਾ ਪ੍ਰਬੰਧ ਕਰੇ।
ਸੋ
ਸਰ, ਮੇਰਾ ਨਾਮ ਸੋਨੂ ਅੰਬੇਡਕਰ, ਬਹੁਜਨ ਸਮਾਜ ਪਾਰਟੀ ਦੇ ਐਜ਼ ਏ ਵਰਕਰ ਦੇ ਤੌਰ ਤੇ ਕੰਮ ਕਰਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੱਧੀ ਸਿੱਧੀ 1 ਮਿੰਟ 'ਚ ਗੱਲ ਸਾਫ਼ ਕਰਨੀ ਆ ਕਿ ਪੰਜਾਬ ਦੇ 12,883 ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਨੇ ਇਸ ਸਕੀਮ ਦੇ ਤਹਿਤ, ਉਹਨਾਂ ਮਜ਼ਦੂਰਾਂ ਨੂੰ ਅਪੀਲ ਆ ਕਿ ਮੋਦੀ ਦੀ ਜਿਹੜੀ ਇਹ ਕਰਪਟ ਸਰਕਾਰ ਆ, ਤੁਹਾਡਾ ਬਹੁਤ ਵੱਡਾ ਨੁਕਸਾਨ ਕਰਨ ਜਾ ਰਹੀ ਆ। ਤੇ ਮੈਂ ਤੁਹਾਡੇ ਚੈਨਲ ਤੋਂ ਮਾਧਿਅਮ ਤੋਂ ਦੱਸਣਾ ਚਾਹੁੰਦਾ, ਤੁਹਾਡਾ ਵੀ ਫਰਜ਼ ਬਣਦਾ ਕਿ ਆਰਟੀਆਈ ਰਾਹੀਂ ਇੱਕ ਇਨਫੋਰਮੇਸ਼ਨ ਲਓ ਕਿ ਮੋਦੀ ਨੇ 100 ਦਿਨ ਕਹਿ ਕੇ 40 ਦਿਨ ਪਹਿਲਾਂ ਦਿੱਤੀ ਆ ਤੇ ਹੁਣ 125 ਦਿਨ ਵਧਾ ਕੇ, ਇਹ ਯਕੀਨੀ ਸੀ, ਇਹ ਜੋ ਸਕੀਮ ਆ ਹੁਣ ਯਕੀਨੀ ਨਹੀਂ ਰਹੀ। ਤੇ ਇਸ ਕਰਕੇ ਉਹਨਾਂ 12,843 83 ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਦੇ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਚਲਾਈ ਹੋਈ ਮੁਹਿੰਮ ਪੰਜਾਬ ਸੰਭਾਲੋ, ਇੱਕ ਵਾਰੀ ਪੰਜਾਬ ਨੂੰ ਸੰਭਾਲਣ ਦਾ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ। ਅਗਰ ਅਸੀਂ ਤੁਹਾਡੇ ਨਕਸ਼ੇ ਕਦਮ ਤੇ ਨਹੀਂ ਚੱਲਦੇ ਤਾਂ ਅਗਲੀ ਵਾਰ ਸਾਨੂੰ ਬਦਲ ਦਿਓ, ਸਾਨੂੰ ਵੋਟਾਂ ਨਾ ਪਾਇਓ। ਮੈਂ ਕਹਿੰਦਾ ਵਾਂ, ਬਹੁਜਨ ਸਮਾਜ ਪਾਰਟੀ ਅਗਰ ਤੁਹਾਡੇ ਕਹੇ ਉੱਤੇ ਨਹੀਂ ਖਰਾ ਉਤਰਦੀ ਤਾਂ ਬਹੁਜਨ ਸਮਾਜ ਪਾਰਟੀ ਨੂੰ ਵਰਤ ਦਿਓ, ਨਹੀਂ ਤਾਂ ਇਦਾਂ ਹੀ ਉਹਨਾਂ ਦੀ ਸਟੇਟਮੈਂਟ ਲਾਓ, ਉਹਨਾਂ ਦੀ ਸਟੇਟਮੈਂਟ ਲਾਓ ਜਿਹੜੇ 70 ਸਾਲ ਤੋਂ ਰਾਜ ਕਰਦੇ ਆ। ਮੋਦੀ ਜੀ, ਜਦੋਂ ਤੁਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਜਦੋਂ ਤੁਸੀਂ ਗਰੀਬ ਲੋਕਾਂ ਦਾ ਹੱਕ ਮਾਰੋਗੇ ਤਾਂ ਫਿਰ ਉਹਨਾਂ ਨੇ ਤੁਹਾਨੂੰ ਪੰਜਾਬ 'ਚ ਵੜਨ ਨਹੀਂ ਦੇਣਾ। ਫਿਰ ਤੁਸੀਂ ਹੋਰ ਲੀਡਰਾਂ ਦਾ ਇਲਜ਼ਾਮ ਲਾਉਂਦੇ ਰਹਿੰਦੇ ਆ ਵੀ ਮੈਨੂੰ ਰੋਕ ਲਿਆ ਜੀ, ਮੈਨੂੰ ਰੋਕ ਲਿਆ। ਬਈ ਜੇ ਤੂੰ ਕਰਤੂਤ ਇਦਾਂ ਦੀ ਕਰੂੰਗਾ ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਤੈਨੂੰ ਪੰਜਾਬ ਦੀ ਰਾਜਪੁਰੇ ਤੋਂ ਹੱਦ ਨਹੀਂ ਟੱਪਣ ਦੇਣੀ। ਇਸ ਕਰਕੇ ਆਪਣੇ ਕੰਮਾਂ ਨੂੰ ਸੁਧਾਰ ਲਾ ਤੇ ਬੰਦਾ ਬਣ ਜਾ, ਨਹੀਂ ਤਾਂ ਤੇਰਾ ਭੋਗ ਪਾਉਣਾ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਨੇ। ਜੈ ਭੀਮ, ਜੈ ਭਾਰਤ।
ਜੀ ਸਰ, ਕੀ ਨਾਮ?
ਜੈ ਭੀਮ, ਜੈ ਭਾਰਤ। ਮੈਂ ਨਿਰਮਲ ਸਿੰਘ ਸਾਇਆ ਦਿਹਾਤੀ, ਬਹੁਜਨ ਸਮਾਜ ਪਾਰਟੀ ਪ੍ਰਧਾਨ। ਦੇਖੋ, ਮੇਰੇ ਤੋਂ ਪਹਿਲਾਂ ਸਾਡੇ ਸਾਰਿਆਂ ਨੇ ਬਹੁਤ ਕੁਝ ਦੱਸਿਆ, ਗੱਲਾਂ ਕੀਤੀਆਂ ਨੇ ਵੀ ਸਰਕਾਰ ਦੇ ਬਾਰੇ, ਵੀ ਜਦ ਕਿ ਬਹੁਜਨ ਸਮਾਜ ਪਾਰਟੀ ਆਪਣੀ ਸੱਤਾ ਦੇ ਵਿੱਚ ਤੁਸੀਂ ਲਿਆਵੋਗੇ ਤਾਂ ਕਿ ਤੁਹਾਨੂੰ ਸਾਡੇ ਆਮ ਲੋਕਾਂ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਪਊਗੀ, ਤਾਂ ਕਿ ਅਸੀਂ ਵਧੀਆ ਰਾਜ ਭਾਗ ਦਾ ਪ੍ਰਬੰਧ ਕਰਕੇ ਲੋਕਾਂ ਦੇ ਵਿੱਚ ਆਵਾਂਗੇ ਔਰ ਉਸ ਢੰਗ ਦੇ ਨਾਲ ਨਿਭਾਵਾਂਗੇ। ਜਿਸ ਤਰ੍ਹਾਂ ਅੱਜ ਕੱਲ੍ਹ ਚੱਲਦਾ ਹੈਗਾ, ਦੇਖੋ, ਅਸੀਂ ਸਾਰਾ ਕੁਝ ਦੇਖਦੇ ਹਾਂ ਵੀ ਪਬਲਿਕ ਸੈਕਟਰ ਦਾ ਖਤਮ ਕਰਤਾ, ਫੌਜ ਨੂੰ ਖਤਮ ਕਰਤਾ। ਅਸੀਂ ਕੱਲ੍ਹ ਨੂੰ ਫੌਜ ਦੀ ਲੜਾਈ ਲੜਦੀ ਹੈ ਤਾਂ ਫੌਜ ਉਹ ਕਿੱਥੇ ਲੜੂਗੀ, ਜਿਹੜੀ ਕਿ ਉਹ ਸਾਰੀ ਪ੍ਰਾਈਵੇਟ ਹੀ ਆ। ਹੁਣ ਅਸੀਂ ਕਹਿੰਦੇ ਪ੍ਰਾਈਵੇਟ ਸੈਕਟਰ ਪ੍ਰਾਈਵੇਟ ਹੀ ਆ ਸਾਰਾ। ਹੁਣ ਜਿਸ ਤਰ੍ਹਾਂ ਇੱਥੇ ਉਹ ਫਿਕਸ ਫੁਕਸ ਜੇਲ੍ਹਾਂ ਤੇ ਲੱਗਦੇ ਨੇ, ਉਵੇਂ ਉਹ ਨੇਗੇ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਸਾਰੇ ਸੰਸਾਰ ਨੂੰ, ਸਾਰੇ ਲੋਕਾਂ ਨੂੰ, ਭਾਈ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਇਕੱਤਰ ਹੋਵੋ, ਤਾਂ ਕਿ ਤੁਹਾਡੀ ਜਿਹੜੀ ਇਹ ਹੈਗੀ ਆ ਚੀਜ਼ਾਂ ਦੀ ਜਿਹੜੀ ਸਾਰੀ ਅਸੀਂ ਇਸ ਤੋਂ ਅੰਜਾਮ ਦਵਾਵਾਂਗੇ। ਇਹਨੂੰ ਇੱਕ ਪਾਸੇ ਕਰਕੇ ਦੁਬਾਰਾ ਜੋ ਪੁਰਾਣੇ ਸਿਸਟਮ ਸੀ ਉਸ ਨੂੰ ਅਸੀਂ ਬੜੇ ਜ਼ੋਰ ਸ਼ੋਰ ਨਾਲ ਲਾਗੂ ਕਰਾਂਗੇ, ਤਾਂ ਕਿ ਹਰੇਕ ਨੂੰ ਪੈਨਸ਼ਨ ਮਿਲੇ, ਰੈਗੂਲਰ ਹੋਣ। ਅੱਜ ਫੌਜ ਦਾ 4 ਸਾਲ ਤੋਂ ਬਾਅਦ ਜਿਹੜਾ ਬੰਦਾ ਉਹਨੂੰ ਘਰ ਨੂੰ ਭੇਜਣਗੇ, ਵੀ ਉਹ ਆਪਣਾ ਵਿਆਹ ਕਰਾਊਗਾ, ਕੀ ਉਹ ਮਕਾਨ ਬਣਾਊਗਾ, ਕੀ ਕਰੂਗਾ? ਉਹ ਤਾਂ ਦੁਬਾਰਾ ਫਿਰ ਚੋਰ ਠੱਗ ਹੀ ਬਣੂਗਾ ਜਾਂ ਉਹ ਆਖਦੇ ਗੈਂਗਸਟਰ ਬਣੂਗਾ। ਇਹੀ ਕੁਝ ਕਹਿੰਦਾ ਮੈਂ ਰਜ਼ਾ ਲੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।